Good evening everybody, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਤੁਹਾਨੂੰ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਰਵਾਈ ਜਾਂਦੀ ਹੈ, ਖਾਸ ਕਰਕੇ ਤਿੰਨ ਸਬਜੈਕਟ ਪੋਲੀਟੀਕਲ ਸਾਇੰਸ, ਹਿਸਟਰੀ ਤੇ ਪੰਜਾਬੀ। ਇਹਨਾਂ ਸਾਰਿਆਂ ਦੇ ਵਿੱਚੋਂ ਅਗਰ ਤੁਸੀਂ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਚਾਹੇ ਉਹ ਪੀਸੀਐਸ ਲੈਵਲ ਤੱਕ ਦਾ ਹੀ ਕਿਉਂ ਨਾ ਹੋਏ, ਠੀਕ ਹੈ, ਤਾਂ ਇਹ ਵਾਲਾ ਸੈਸ਼ਨ ਔਰ ਇਸ ਚੈਨਲ ਦੇ ਉੱਪਰ ਜਿੰਨੀਆਂ ਵੀ ਤੁਹਾਨੂੰ ਪਲੇਲਿਸਟ ਮਿਲੀਆਂ ਹੋਈਆਂ, ਉਹਦੇ ਵਿੱਚ ਦਿੱਤਾ ਹੋਇਆ ਕੰਟੈਂਟ ਤੁਹਾਡੇ ਲਈ ਇੰਪੋਰਟੈਂਟ ਹੋਊਗਾ, ਠੀਕ ਹੈ ਜੀ। ਤਾਂ ਇਸ ਕਰਕੇ ਅਗਰ ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਚਾਹੇ ਪੰਜਾਬੀ ਦੇ ਕਿਸੇ ਵੀ ਪੇਪਰ ਦੀ, ਚਾਹੇ ਹਿਸਟਰੀ, ਚਾਹੇ ਪੋਲੀਟੀਕਲ ਸਾਇੰਸ, ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਆਲਰਾਈਟ, ਤੇ ਸਾਡੀ ਲਾਈਵ ਕਲਾਸ ਦਾ ਟਾਈਮ ਸਵਾ ਨੌ ਵਜੇ ਹੁੰਦਾ, ਕਿਉਂਕਿ ਤੁਹਾਡਾ ਪੇਪਰ ਜਿਹੜਾ ਆ ਲੇਟ ਹੋ ਗਿਆ। ਤੁਹਾਨੂੰ ਪਤਾ ਹੀ ਹੋਣਾ ਹੈ ਕਿ ਆਪਾਂ ਸਵਾ ਨੌ ਵਜੇ D triple S B ਦਾ ਸਿਲੇਬਸ ਕਵਰ ਕਰ ਰਹੇ ਸੀ, ਹੈ ਨਾ? ਹੁਣ ਤੁਹਾਡਾ ਪੇਪਰ ਕਰ ਦਿੱਤਾ ਗਿਆ ਪੋਸਟਪੋਨ, ਓਕੇ। ਤਾਂ ਇਹਦਾ ਮਤਲਬ ਮੈਨੂੰ ਲੱਗਦਾ ਆ ਕਿ ਇੱਕ ਮਹੀਨਾ ਤਾਂ ਹੁਣ ਪੇਪਰ ਨਹੀਂ ਹੋਣ ਵਾਲਾ। ਜਿਹੜੇ ਤਾਂ ਵਿਦਿਆਰਥੀਆਂ ਦੀ ਪੂਰੀ ਤਿਆਰੀ ਸੀਗੀ, ਉਹਨਾਂ ਦੇ ਲਈ ਤਾਂ ਥੋੜੀ ਸੈਡ ਨਿਊਜ਼ ਹੈਗੀ ਹੈ, ਕਿਉਂਕਿ ਦੁਬਾਰਾ ਤੋਂ ਪੜ੍ਹਨਾ, ਉਸ ਫਾਰਮ 'ਚ ਜਾਣਾ ਬਹੁਤ ਔਖਾ ਹੈ, ਰਾਈਟ? ਤੇ ਜਿਹੜੇ ਵਿਦਿਆਰਥੀ ਕਹਿੰਦੇ ਸੀ ਹਾਲੇ ਸਾਨੂੰ ਥੋੜਾ ਟਾਈਮ ਚਾਹੀਦਾ, ਉਹਨਾਂ ਦੇ ਲਈ ਗੁੱਡ ਨਿਊਜ਼ ਹੈ ਕਿ ਉਹ ਹੁਣ ਆਪਦੀ ਹੋਰ ਵੀ ਵਧੀਆ ਤਰੀਕੇ ਦੇ ਨਾਲ ਤਿਆਰੀ ਕਰ ਸਕਦੇ ਨੇ। ਪਰ ਤੁਸੀਂ ਫਿਰ ਵੀ ਇੱਕ ਮਹੀਨਾ ਮੰਨ ਕੇ ਨਾ ਚੱਲਣਾ, ਤੁਸੀਂ ਪੰਦਰਾਂ ਕੁ ਦਿਨ ਮੰਨ ਕੇ ਚੱਲਿਓ ਤੇ ਇਹਦੇ ਵਿੱਚ ਤੁਹਾਡਾ ਪੇਪਰ ਆਉਣ ਦੀ ਉਮੀਦ ਹੈ, ਠੀਕ ਹੈ। ਵੈਸੇ ਇੱਕ ਮਹੀਨਾ ਲੱਗ ਜਾਣਾ, ਆਈ ਨੋ ਦੈਟ, ਠੀਕ ਹੈ ਜੀ, ਓਕੇ। ਦੂਸਰੀ ਗੱਲ, ਆਪਾਂ ਇੱਕ ਮੈਰਾਥਨ ਕਰਨੀ ਸੀ ਜੋ ਕਿ ਰੱਖੜੀ ਦੇ ਕਰਕੇ ਹੋ ਨਹੀਂ ਪਾਈ ਸੀ, ਹੈ ਨਾ, ਜੋ ਆਪਾਂ D triple S B ਦੇ ਲਈ ਹੀ ਕਰਨੀ ਸੀ। ਹੁਣ ਆਪਣੇ ਕੋਲੋਂ ਫਿਰ ਉਹਦੇ ਲਈ ਵੀ ਟਾਈਮ ਆ ਗਿਆ ਆ, ਤੇ ਆਪਾਂ ਦੇਖ ਲਾਂਗੇ ਫਿਰ ਕਿ ਇਸ ਮਹੀਨੇ ਦੇ ਅੰਦਰ ਕਿਹੜਾ ਉਹ ਵਾਲਾ ਦਿਨ ਹੈ ਜਿਸ ਦੇ ਵਿੱਚ ਸਾਰੇ ਵਿਦਿਆਰਥੀ ਵੀ ਕੰਫਰਟੇਬਲ ਹੋਣ ਤੇ ਨਾਲ ਦੇ ਨਾਲ ਮੇਰੇ ਕੋਲੋਂ ਵੀ ਟਾਈਮ ਹੋਏ, ਤੇ ਆਪਾਂ ਕਰੀਬਨ ਪੰਜ ਤੋਂ ਲੈ ਕੇ ਦਸ ਘੰਟੇ ਦੀ ਇੱਕ ਮੈਰਾਥਨ ਕਰ ਲਈਏ। ਹਾਂਜੀ, ਬਿਲਕੁਲ, ਸੋ that ਕਿ ਤੁਹਾਡੀ ਜਿਹੜੀ ਲਾਸਟ ਦੇ ਉੱਪਰ ਰਿਵੀਜ਼ਨ ਹੈ ਨਾ, ਇੱਕੋ ਹੀ ਜਗ੍ਹਾ ਤੇ ਇਕੱਠੀ ਰਿਵੀਜ਼ਨ ਉਹ ਹੋ ਜਾਏ, ਠੀਕ ਹੈ ਜੀ, ਓਕੇ। ਜੇਕਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਥਿਉਰੀ ਦੀਆਂ ਕਲਾਸਿਸ ਲੈਣਾ ਚਾਹੁੰਦਾ ਹੈ, ਤਾਂ ਉਸ ਦੇ ਲਈ ਇੱਕ ਸਤੰਬਰ ਤੋਂ ਸਾਡਾ ਨਵੇਂ ਬੈਚ ਸ਼ੁਰੂ ਹੋਣਗੇ, ਜਿਸ ਦੇ ਵਿੱਚ ਅਸੀਂ MASTER CADRE, LECTURER, U G C ਦੇ ਪੇਪਰ, ਔਰ U G C ਦੇ ਵਿੱਚ ਵੀ political science, history and Punjabi, ਔਰ ਬਾਕੀਆਂ ਦੇ ਵਿੱਚ ਵੀ Punjabi, history and political science ਦੇ ਨਵੇਂ ਬੈਚ ਸਟਾਰਟ ਹੋਣੇ ਆ। ਜੇ ਕੋਈ ਵੀ ਵਿਦਿਆਰਥੀ ਇਹਨਾਂ ਬੈਚਸ ਨੂੰ ਜੁਆਇਨ ਕਰਨਾ ਚਾਹੁੰਦਾ ਹੈ, ਤਾਂ ਉਹ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦਾ ਹੈ ਜੀ। ਨੰਬਰ ਹੈਗਾ ਆ ਬਾਹਠ ਅੱਠ ਸੌ ਚਾਰ ਬਾਨਵੇਂ ਪੰਜ ਸੌ ਬਾਹਠ, ਛੇ ਦੋ, ਠੀਕ ਹੈ ਜੀ। ਤੇ ਤੇਈ ਤਰੀਕ ਤੱਕ ਦੇ ਲਈ ਮੈਂ ਵੈਸੇ ਟੈਲੀਗ੍ਰਾਮ ਦੇ ਉੱਪਰ ਮੈਸੇਜ ਪਾਇਆ ਵੀ ਸੀ, ਤੁਸੀਂ ਦੇਖ ਲਿਆ ਹੋਣਾ, ਦਸ ਪਰਸੈਂਟ ਜਿਹੜੀ ਆ ਛੂਟ ਹੈਗੀ ਆ ਸੌਰੀ, ਅਠਾਈ ਤਰੀਕ ਤੱਕ ਹੈ ਨਾ, ਮੈਂ ਤੇਈ ਬੋਲ ਬੈਠੀ। ਤੇ ਕੱਲ ਹੈਗੀ ਆ ਅਠਾਈ ਤਰੀਕ, ਯਾਨੀ ਕਿ ਕੱਲ ਤੱਕ ਅਗਰ ਤੁਸੀਂ ਰਜਿਸਟ੍ਰੇਸ਼ਨ ਕਰਵਾਉਂਦੇ ਹੋ ਤਾਂ ਤੁਹਾਨੂੰ ਦਸ ਪਰਸੈਂਟ ਆਫ ਮਿਲੂਗਾ, ਠੀਕ ਹੈ ਜੀ। ਤੇ ਜੇਕਰ ਤੁਸੀਂ ਸਾਡੀਆਂ YouTube ਦੀਆਂ ਕਲਾਸਿਸ ਦੇ ਲਈ ਫਰਦਰ ਡਿਟੇਲ ਚਾਹੁੰਦੇ ਹੋ ਤਾਂ ਉਹਦੇ ਲਈ Telegram group ਨੂੰ ਜੁਆਇਨ ਕਰ ਲੈਣਾ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਪ੍ਰੋਵਾਈਡ ਕੀਤਾ ਹੋਇਆ। ਓਕੇ, ਤਾਂ ਅੱਜ ਆਪਾਂ ਕੀ ਕਰਨ ਵਾਲੇ ਆ? ਅੱਜ ਦਾ ਸਾਡਾ ਟੌਪਿਕ ਹੈਗਾ ਆ ਜੀ ਸਵੈ ਜੀਵਨੀ ਬਲਵੰਤ ਗਾਰਗੀ ਦੀ ਨੰਗੀ ਧੁੱਪ। ਮੈਂ ਤੁਹਾਨੂੰ ਬਿਲਕੁਲ ਸਟਾਰਟਿੰਗ ਦੇ ਵਿੱਚ ਹੀ ਇੱਕ ਡਿਸਕਲੇਮਰ ਦੇ ਦਿੰਦੀ ਆ। ਜਦੋਂ ਮੈਂ ਪੇਡ ਬੈਚ ਦੇ ਵਿੱਚ ਵੀ ਨੰਗੀ ਧੁੱਪ ਕਰਵਾਈ ਸੀ ਉਸ ਟਾਈਮ ਦੇ ਉੱਪਰ, ਕਿਉਂਕਿ ਚਲੋ ਉਦੋਂ ਤਾਂ ਬਹੁਤ ਜ਼ਿਆਦਾ ਡਿਟੇਲ 'ਚ ਕਰਵਾਉਣੀ ਪੈਂਦੀ ਹੈ, ਅਸੀਂ ਇੱਕ ਇੱਕ ਪੇਜ ਨੂੰ ਦੇਖਿਆ ਸੀਗਾ, ਉਹਨੂੰ ਕੀਤਾ ਵੀ ਪੂਰਾ ਥਿਅਰੀ 'ਚ ਸੀਗਾ, ਹਨਾ। ਵੈਸੇ ਤਾਂ ਇਕੱਲੇ ਐਮਸੀਕਿਊਜ਼ ਦੇ ਵਿੱਚ ਨੰਗੀ ਧੁੱਪ ਨੂੰ ਪੂਰੀ ਤਰ੍ਹਾਂ ਕਰਵਾਉਣਾ ਤਾਂ ਪੋਸੀਬਲ ਨਹੀਂ ਹੈ, ਪਰ ਮੈਂ ਫਿਰ ਵੀ ਕੋਸ਼ਿਸ਼ ਕੀਤੀ ਹੈ, ਠੀਕ ਹੈ। ਸਤਾਰਾਂ ਤੋਂ ਅਠਾਰਾਂ ਕੁਐਸਚਨਸ ਨੇ ਜਿਹੜੇ ਮੈਂ ਪਾਏ ਨੇ। ਤਾਂ ਮੈਂ ਤੁਹਾਨੂੰ ਬਿਲਕੁਲ ਸਟਾਰਟਿੰਗ 'ਚ ਦੱਸ ਦਿਆਂ, ਮੈਨੂੰ ਇਹ ਸਮਝ ਨਹੀਂ ਆ ਰਹੀ ਕਿ D S S B ਦੇ ਵਿੱਚ ਤੁਹਾਨੂੰ ਇਹ ਵਾਲੀ ਸਵੈ ਜੀਵਨੀ ਦਿੱਤੀ ਕਿਉਂ ਹੈ। ਪੂਰੀ ਸਵੈ ਜੀਵਨੀ ਅਗਰ ਕਿਸੇ ਨੇ ਪੜ੍ਹੀ ਹੈ ਤੁਹਾਡੇ ਚੋਂ ਤਾਂ ਮੈਨੂੰ ਜ਼ਰੂਰ ਦੱਸਣਾ। ਇੱਕ ਵੀ ਐਦਾਂ ਦੀ ਚੀਜ਼ ਨਹੀਂ ਹੈਗੀ ਜਿਹੜੀ ਮੈਨੂੰ ਲੱਗੇ ਕਿ ਵੀ ਪੇਪਰ ਦੇ ਵਿੱਚ ਇੰਪੋਰਟੈਂਟ ਹੈ, ਠੀਕ ਹੈ। ਉਹਨੇ ਸਿਰਫ ਸਿਰਫ ਆਪਣੇ ਅਫੇਅਰਸ ਦੇ ਬਾਰੇ ਦੇ ਵਿੱਚ, ਕੁੜੀਆਂ ਦੇ ਨਾਲ ਉਹਦੇ ਕਿੱਦਾਂ ਦੇ ਰਿਲੇਸ਼ਨਸ ਰਹੇ ਆ, ਉਸ ਦੇ ਬਾਰੇ ਵਿੱਚ ਗੱਲ ਕੀਤੀ ਹੈ, that's it. ਆਪਣੀ ਵਾਈਫ ਤੋਂ ਲੈ ਕੇ ਔਰ ਐਕਸਟਰਾ ਮੈਰਿਟਲ ਅਫੇਅਰਸ ਤੱਕ, ਤੇ ਦੋਨਾਂ ਦੇ ਵਿੱਚ ਹੀ ਉਹਦੀ ਸਾਰੀ ਦੀ ਸਾਰੀ ਸਵੈ ਜੀਵਨੀ ਖਤਮ ਹੋ ਜਾਂਦੀ ਹੈ। Can you imagine that? ਉਹਦੀ ਵਾਈਫ ਔਰ ਉਹਦੇ ਐਕਸਟਰਾ ਮੈਰਿਟਲ ਅਫੇਅਰ ਜਿਸ ਲੜਕੀ ਦੇ ਨਾਲ ਰਿਹਾ, ਬਸ ਇਹਨਾਂ ਦੋਨਾਂ ਦੇ ਬਾਰੇ ਵਿੱਚ ਗੱਲਾਂ ਕਰਦੇ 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 ਪਤਾ ਹੀ ਨਹੀਂ ਚੱਲਦਾ ਕਿ ਨੰਗੀ ਧੁੱਪ ਧੁੱਪ ਖਤਮ ਕਦੋਂ ਹੋਗੀ। ਪੜ੍ਹੀ ਹੈ ਖੁਸ਼ੀ ਜੀ ਤਾਂ ਤੁਹਾਨੂੰ ਪਤਾ ਹੋਏਗਾ, ਕੋਈ ਆਪਣੇ ਸਾਹਿਤ ਦੇ ਜੀਵਨ ਬਾਰੇ ਨਹੀਂ ਦੱਸਿਆ, ਮਾੜਾ ਮੋਟਾ ਦੱਸ ਵੀ ਦਿੱਤਾ ਤਾਂ ਕੀ ਫਰਕ ਪੈ ਗਿਆ, ਅਦਰਵਾਈਜ਼ ਤਾਂ ਗੱਲ ਹੀ ਨਹੀਂ ਬਣੀ D triple S B ਦਾ ਸਿਮਰ ਜੀ ਪੇਪਰ, ਠੀਕ ਹੈ। ਪਰ ਫਿਰ ਵੀ ਚਲੋ ਆਪਾਂ ਦੇਖ ਲੈਂਦੇ ਹਾਂ ਕਿ ਇਹਨੂੰ ਇਹਦੇ ਵਿੱਚੋਂ ਕਿੱਦਾਂ ਕਿੱਦਾਂ ਦੇ ਕੁਐਸਚਨਸ ਫਾਰਮ ਕੀਤੇ ਜਾ ਸਕਦੇ ਨੇ। ਵੈਸੇ ਬਿਲਕੁਲ ਫਾਲਤੂ ਹੈ ਇਸ ਸਿਲੇਬਸ ਦੇ ਵਿੱਚ, ਮੈਂ ਸੀਰੀਅਸਲੀ ਕਹਿ ਰਹੀ ਹਾਂ, ਠੀਕ ਹੈ। ਓਕੇ, ਚਲੋ ਸ਼ੁਰੂ ਕਰਦੇ ਹਾਂ ਪਹਿਲੇ ਕੁਐਸਚਨ ਤੋਂ। ਬਲਵੰਤ ਗਾਰਗੀ ਦੀ ਸਵੈ ਜੀਵਨੀ ਨੰਗੀ ਧੁੱਪ ਕਿਸ ਪਬਲੀਕੇਸ਼ਨ ਵੱਲੋਂ ਪ੍ਰਕਾਸ਼ਿਤ ਕੀਤੀ ਗਈ? ਨਵਯੁਗ publication Delhi, PEPSU book depot, Singh publication ਜਾਂ ਫਿਰ ਉਪਹਾਰ ਪ੍ਰਕਾਸ਼ਨ। ਹਾਂ, ਮਤਲਬ ਦੇਖੋ, ਕਹਿਣ ਦਾ ਮਤਲਬ ਵਿੱਚ ਕੁਝ ਆਪਣੇ ਸਾਹਿਤ ਦੇ ਬਾਰੇ ਤਾਂ ਲਿਖਿਆ ਹੋਏ ਨਾ। ਹਰ ਕਿਸੇ ਦਾ ਚਲੋ ਆਪਣਾ ਇੱਕ ਤਰੀਕਾ ਹੁੰਦਾ, ਉਹਨੇ ਆਪਣੀ ਜੀਵਨ ਦੀ ਸੱਚਾਈ ਦੱਸੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਬਟ ਉਹ ਪੇਪਰ ਦੇ ਵਿੱਚ ਪਾਣਾ ਮੈਨੂੰ ਤਾਂ ਕੋਈ ਇਹਦਾ ਕੋਈ ਵਰਥ ਲੱਗਿਆ ਨਹੀਂ ਹੈ। ਪਰ ਤੁਸੀਂ ਸਾਰੇ ਕਹਿ ਰਹੇ ਸੀਗੇ ਕਿ ਇਹ ਸਵੈ ਜੀਵਨੀ ਬਾਰੇ ਕਿਤੋਂ ਕੁਝ ਮਿਲ ਨਹੀਂ ਰਿਹਾ, ਇਸ ਕਰਕੇ ਮੈਂ ਤੁਹਾਨੂੰ ਦੇਤਾ, ਠੀਕ ਹੈ। ਚਲੋ ਪਹਿਲੇ ਦੇ ਲਈ ਵੈਰੀ ਗੁੱਡ ਮਰਵੀਨ ਮਨਵੀਰ ਮਨੀ ਜੀ ਬਿਲਕੁਲ ਸਹੀ ਬੋਲਿਆ। ਇਹ ਹੋ ਜਾਏਗਾ ਨਵਯੁਗ ਪਬਲੀਕੇਸ਼ਨ ਦਿੱਲੀ ਦੇ ਵੱਲੋਂ ਇਸ ਨੂੰ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਓਕੇ, ਪਹਿਲੇ ਦਾ ਉੱਤਰ ਆਊਗਾ ਏ।
ਅੱਗੇ ਦੇਖੋ ਦੂਸਰਾ ਪ੍ਰਸ਼ਨ, ਬਲਵੰਤ ਗਾਰਗੀ ਆਪਣੀ ਜੀਵਨ ਸਾਥਣ ਜਿੰਨੀ ਨੂੰ ਕਿੱਥੇ ਮਿਲਿਆ? Europe, England, America, Sri Lanka. ਸਭ ਤੋਂ ਸਟਾਰਟਿੰਗ ਦੇ ਵਿੱਚ ਇਹਨੇ ਐਕਚੁਅਲੀ ਆਪਣੀ ਵਾਈਫ ਤੋਂ ਹੀ ਸਟਾਰਟਿੰਗ ਕੀਤੀ ਸੀ ਅਸਲ ਦੇ ਵਿੱਚ, ਹੈ ਨਾ, ਕਿ ਇਹਨਾਂ ਦੋਨਾਂ ਦੀ ਮੁਲਾਕਾਤ ਕਿੱਥੇ ਹੋਈ ਹੈ। ਫਿਰ ਮੈਂ ਸੋਚ ਰਿਹਾ ਕਿ ਮੇਰੀ ਲਾਈਫ ਦੇ ਵਿੱਚ ਪਹਿਲਾਂ ਹੀ ਬਹੁਤ ਸਾਰੀਆਂ ਕੁੜੀਆਂ, ਸਾਰੀਆਂ, ਮੈਂ ਤੁਹਾਨੂੰ ਵਿੱਚ ਵਿੱਚ ਥੋੜ੍ਹਾ ਥੋੜ੍ਹਾ ਦੱਸਦੀ ਰਹੂੰਗੀ, ਤੁਹਾਨੂੰ ਸਮਝ ਆ ਜਾਏਗੀ ਸਵੈ ਜੀਵਨੀ 'ਚ ਹੈ ਕੀ, ਹਲਕਾ ਹਲਕਾ, ਠੀਕ ਹੈ। ਤੇ ਮੈਨੂੰ ਸਮਝ ਨਹੀਂ ਆ ਰਹੀ ਕਿ ਉਹ ਤਾਂ ਸਾਰੀਆਂ ਹੀ ਮੇਰੇ ਨਾਲ ਮੈਰਿਜ ਕਰਵਾਉਣਾ ਚਾਹੁੰਦੀਆਂ, ਹੁਣ ਮੈਂ ਮੈਰਿਜ ਇਹਦੇ ਨਾਲ ਕਰਵਾਵਾਂ ਕਿ ਨਾ ਕਰਵਾਵਾਂ, ਵਗੈਰਾ ਵਗੈਰਾ, ਠੀਕ ਹੈ। ਐਸੇ ਸ਼ਸ਼ੋ ਪੰਜ ਦੇ ਨਾਲ ਹੀ ਐਕਚੁਅਲੀ ਨੰਗੀ ਧੁੱਪ ਸਟਾਰਟ ਹੁੰਦੀ ਆ। ਤਾਂ ਦੂਸਰੇ ਦੇ ਲਈ ਤੁਹਾਡਾ ਉੱਤਰ ਬੀ ਆ ਰਿਹਾ, ਬਟ ਇਸ ਦਾ ਉੱਤਰ ਹੋਏਗਾ ਅਮਰੀਕਾ, ਠੀਕ ਹੈ ਜੀ। ਸਿਆਟਲ ਨਾਮ ਦੀ ਜਗ੍ਹਾ ਸੀ ਅਮਰੀਕਾ ਦੇ ਵਿੱਚ, ਜਿੱਥੇ ਇਹਨਾਂ ਦੋਨਾਂ ਦੀ ਮੁਲਾਕਾਤ ਹੁੰਦੀ ਹੈ ਤੇ ਉਸ ਤੋਂ ਬਾਅਦ ਫਿਰ ਫਾਈਨਲੀ ਇਹ ਸੋਚਦਾ ਕਿ ਨਹੀਂ, ਮੈਨੂੰ ਇਹਦੇ ਨਾਲ ਮੈਰਿਜ ਕਰਵਾ ਹੀ ਲੈਣੀ ਚਾਹੀਦੀ ਹੈ, ਤੇ ਫਿਰ ਇਹ ਆਪਸ ਦੇ ਵਿੱਚ ਲਾਈਕ ਮੈਰਿਜ ਕਰਵਾ ਲੈਂਦੇ ਨੇ, ਠੀਕ ਹੈ, ਫਾਈਨਲੀ। ਚਲੋ ਤੀਸਰਾ ਕੁਐਸਚਨ ਦੇਖੋ, ਅਮਰੀਕਾ ਦੀ ਕਿਸ ਯੂਨੀਵਰਸਿਟੀ ਵਿੱਚ ਬਲਵੰਤ ਗਾਰਗੀ ਨੇ ਭਾਰਤੀ ਨਾਟਕ ਪੜ੍ਹਾਏ? Stanford University, Washington University, California University, Columbia University. ਹਾਂਜੀ, ਕਿਹੜੀ ਯੂਨੀਵਰਸਿਟੀ ਦੇ ਵਿੱਚ ਅਮਰੀਕਾ ਦੀ ਇਹਨਾਂ ਨੇ ਭਾਰਤੀ ਨਾਟਕ ਪੜ੍ਹਾਏ ਸੀਗੇ? ਹਾਂਜੀ, ਤੇ ਇਹਨਾਂ ਦੇ ਟਾਈਮ ਦੇ ਵਿੱਚ ਹੀ ਇਹਨਾਂ ਦਾ ਲਾਈਕ ਸ਼ੁਰੂ ਹੋ ਜਾਂਦਾ। ਹਾਂ ਸੁਖਦੀਪ ਜੀ, ਬਿਲਕੁਲ ਤੁਹਾਡਾ ਠੀਕ ਸੀਗਾ। ਤਾਂ ਉਦੋਂ ਹੀ ਇੱਕ ਦੂਸਰੇ ਨੂੰ ਜਾਣ ਪਛਾਣ ਹੁੰਦੀ ਹੈ ਐਂਡ ਆਲ that stuff, ਠੀਕ ਹੈ। ਚਲੋ ਉੱਤਰ ਕੀ ਹੈ ਥਰਡ ਦਾ? ਬੀ। ਓਕੇ, ਦੇਖੀਏ, ਬਿਲਕੁਲ ਸਹੀ ਹੈ। ਵਾਸ਼ਿੰਗਟਨ ਯੂਨੀਵਰਸਿਟੀ ਦੇ ਵਿੱਚ ਇਹ ਭਾਰਤੀ ਨਾਟਕ ਪੜ੍ਹਾਉਂਦੇ ਵੀ ਸੀ, ਉੱਥੇ ਨਿਰਦੇਸ਼ਨ ਵੀ ਕਰਦੇ ਸੀਗੇ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਖੇਡਦੇ ਵੀ ਸੀਗੇ, ਹਨਾ। ਤੇ ਇਹਨਾਂ ਦੀ ਇੱਕ ਵਾਰੀ ਇੱਕ ਸਟੂਡੈਂਟ ਨੇ ਕਿਹਾ ਕਿ ਮੈਂ ਨਾ ਘਰ ਨਹੀਂ ਜ਼ਿਆਦਾ ਰਹਿਣਾ ਚਾਹੁੰਦੀ ਤੇ ਤੁਸੀਂ ਪਲੀਜ਼ ਇੱਕ ਕੰਮ ਕਰੋ, I think ਉਹਦਾ ਨਾਮ ਮਾਸ਼ਰਾ ਕਰਕੇ ਕੁਝ ਸੀਗਾ, ਕਿ ਬਈ ਤੁਸੀਂ ਨਾ ਈਵਨਿੰਗ ਕਲਾਸਿਸ ਵੀ ਸਟਾਰਟ ਕਰ ਦਿਓ। ਤਾਂ ਇਹਨੇ ਆਪਦੀ ਉਸ ਸਟੂਡੈਂਟ ਦੇ ਕਹਿਣ ਦੇ ਉੱਪਰ ਈਵਨਿੰਗ ਕਲਾਸਿਸ ਵੀ ਸਟਾਰਟ ਕਰ ਦਿੱਤੀਆਂ ਸੀਗੀਆਂ। ਫਿਰ ਇਹ ਸਾਰਾ ਸਾਰਾ ਦਿਨ ਕੀ ਕਰਦੇ ਸੀ? ਅਲੱਗ-ਅਲੱਗ ਨਾਟਕਾਂ ਦੀ ਪ੍ਰੈਕਟਿਸ ਕਰਦੇ ਰਹਿੰਦੇ ਹੁੰਦੇ ਸੀ। ਓਕੇ, ਅੱਗੇ ਹੈ ਜੀ, ਬਲਵੰਤ ਗਾਰਗੀ ਦੀ ਸਵੈ ਜੀਵਨੀ ਨੰਗੀ ਧੁੱਪ ਵਿੱਚ ਇਹਨਾਂ ਦੇ ਵਿੱਚੋਂ ਕਿਸ ਦਾ ਜ਼ਿਕਰ ਕੀਤਾ ਗਿਆ? ਡਾਇਰੈਕਟਰ ਪ੍ਰਿਥਵੀ ਰਾਜ ਦਾ, ਤਾਰਾ ਸਿੰਘ ਦਾ, ਮਾਰਸ਼ਾ ਜਾਂ ਫਿਰ ਸਾਰੇ? ਇਹ ਹੈ ਉਹ ਮਾਰਸ਼ਾ ਨਾਮ ਦੀ ਲੜਕੀ ਜਿਹਨੇ ਇਹਨੂੰ ਕਿਹਾ ਸੀਗਾ ਕਿ ਮੇਰਾ ਘਰ ਜਾਣ ਨੂੰ ਦਿਲ ਨਹੀਂ ਕਰਦਾ ਤੇ ਤੁਸੀਂ ਇਸ ਕਰਕੇ ਈਵਨਿੰਗ ਦੀਆਂ ਕਲਾਸਿਸ ਵੀ ਲਗਾਇਆ ਕਰੋ, ਠੀਕ ਹੈ, ਮੈਨੂੰ ਘਰ ਦੇ ਵਿੱਚ ਵਧੀਆ ਮਾਹੌਲ ਨਹੀਂ ਮਿਲਿਆ ਹੋਇਆ ਵਗੈਰਾ ਵਗੈਰਾ। ਤਾਂ ਫਿਰ ਇਹਦੇ ਕਹਿਣ ਦੇ ਉੱਪਰ ਈਵਨਿੰਗ ਕਲਾਸਿਸ ਸਟਾਰਟ ਕਰਦੇ ਨੇ। ਓਕੇ, ਚਲੋ ਚੌਥੇ ਦੇ ਲਈ ਉੱਤਰ ਤੁਸੀਂ ਡੀ ਲਗਾ ਰਹੇ ਹੋ, ਬਿਲਕੁਲ ਸਹੀ ਕਿਹਾ। ਇਸ ਦੇ ਵਿੱਚ ਇਹਨਾਂ ਨੇ ਇਹਨਾਂ ਸਾਰੀਆਂ ਹੀ ਹਸਤੀਆਂ ਦਾ ਜ਼ਿਕਰ ਕੀਤਾ ਹੈ, ਖਾਸ ਕਰਕੇ ਪ੍ਰਿਥਵੀ ਰਾਜ ਤੇ ਤਾਰਾ ਸਿੰਘ ਯਾਦ ਕਰ ਲਿਓ, ਇਹ ਜ਼ਿਆਦਾ ਇੰਪੋਰਟੈਂਟ ਹੈ। ਕੁਝ ਹੋਰ ਮਹਾਨ ਹਸਤੀਆਂ ਵੀ ਆਉਣਗੀਆਂ, ਪਰ ਉਹਨਾਂ ਦਾ ਜ਼ਿਕਰ ਆਪਾਂ ਅੱਗੇ ਚੱਲ ਕੇ ਕਰਨ ਵਾਲੇ ਹਾਂ। ਓਕੇ, ਅੱਗੇ ਜੀ, ਗਾਰਗੀ ਨੇ ਉਮਾ ਦੇ ਵੱਲੋਂ ਕੱਢੇ ਕਿਸ ਅੰਗਰੇਜ਼ੀ ਮੈਗਜ਼ੀਨ ਦਾ ਜ਼ਿਕਰ ਨੰਗੀ ਧੁੱਪ ਦੇ ਵਿੱਚ ਕੀਤਾ? ਨਿਊਜ਼ਵੀਕ, ਸਰਚ, ਪੀਪਲ ਜਾਂ ਨੈਸ਼ਨਲ ਜੀਓਗ੍ਰਾਫਿਕ? ਸਤਿ ਸ਼੍ਰੀ ਅਕਾਲ ਸਿਮਰਨ ਜੀ।
ਜੀ, ਇਹਨਾਂ ਦੇ ਵਿੱਚੋਂ ਕਿਹੜੀ ਅੰਗਰੇਜ਼ੀ ਮੈਗਜ਼ੀਨ ਹੈ ਜੋ ਊਮਾ ਵੱਲੋਂ ਕੱਢੀ ਜਾਂਦੀ ਸੀ ਤੇ ਉਸ ਦਾ ਜ਼ਿਕਰ ਗਾਰਗੀ ਨੇ ਆਪਣੀ ਨੰਗੀ ਧੁੱਪ ਸਵੈ ਜੀਵਨੀ ਵਿੱਚ ਕੀਤਾ ਹੈ? ਯੈਸ, ਕੁਐਸਚਨ ਨੰਬਰ ਪੰਜ ਦਾ ਕੀ ਆਨਸਰ ਲਗਾ ਰਹੇ ਹੋ ਜੀ ਤੁਸੀਂ? ਥੋੜਾ ਸੋਚਣਾ ਪੈ ਰਿਹਾ ਫਿਫਥ ਕੁਐਸਚਨ ਦੇ ਲਈ। ਹਮਮ ਪੰਜਵੇਂ ਲਈ ਤੁਹਾਡਾ ਡੀ ਉੱਤਰ ਆ ਰਿਹਾ, ਬਟ ਇਸ ਦਾ ਉੱਤਰ ਹੋਏਗਾ ਸਰਚ ਨਾਮ ਦੀ ਮੈਗਜ਼ੀਨ। ਠੀਕ ਹੈ ਜੀ। ਇਸ ਦੇ ਬਾਰੇ ਦੇ ਵਿੱਚ ਇਹਨੇ ਥੋੜਾ ਬਹੁਤ ਦੱਸਿਆ, ਕੁਝ ਖਾਸ ਨਹੀਂ ਹੈਗਾ, ਬਟ ਸਿਰਫ ਤੁਸੀਂ ਇਹਦਾ ਨਾਮ ਯਾਦ ਰੱਖ ਲੈਣਾ। ਠੀਕ ਹੈ। ਅੱਗੇ ਦੇਖੋ ਛੇਵਾਂ ਕੁਐਸਚਨ, ਬਲਵੰਤ ਗਾਰਗੀ ਨੂੰ ਕਿਸ ਨੇ ਪੰਜਾਬ ਯੂਨੀਵਰਸਿਟੀ ਵਿੱਚ ਪ੍ਰੋਫੈਸਰੀ ਦੇ ਲਈ ਸੱਦਾ ਦਿੱਤਾ ਸੀ? ਖਾਲਿਦ ਹਾਮਿਦ ਸ਼ੇਖ, ਸੂਰਜ ਭਾਨ, ਅਰਸ਼ਦ ਮਹਿਮੂਦ, ਮੁਹੰਮਦ ਆਰਿਫ। ਹਾਂਜੀ, ਕਿਸਨੇ ਕਿਹਾ ਸੀਗਾ ਕਿ ਤੁਸੀਂ ਪੰਜਾਬ ਯੂਨੀਵਰਸਿਟੀ ਵਿੱਚ ਆਓ ਤੇ ਇੱਥੇ ਪ੍ਰੋਫੈਸਰੀ ਕਰੋ? ਵੈਸੇ ਪਹਿਲਾਂ ਪਹਿਲਾਂ ਬਲਵੰਤ ਗਾਰਗੀ ਨੇ ਮਨਾ ਵੀ ਕਰ ਦਿੱਤਾ ਸੀਗਾ ਕਿ ਮੈਂ ਨਹੀਂ ਆਪਣੀ ਜਗ੍ਹਾ ਛੱਡ ਕੇ ਆਣਾ ਚਾਹੁੰਦਾ, ਕਿਉਂਕਿ ਐਕਚੁਅਲੀ ਆਪਣੀ ਵਾਈਫ ਦੇ ਨਾਲ ਨਾ ਅਮਰੀਕਾ ਤੋਂ ਇੰਡੀਆ ਸ਼ਿਫਟ ਹੋ ਗਏ ਸੀਗੇ, ਠੀਕ ਹੈ, ਜਿੰਨੀ ਨਾਲ। ਤਾਂ ਜਿੰਨੀ ਨੂੰ ਵੀ ਸੀਗਾ ਕਿ ਉਹਦੇ ਵਿੱਚ ਐਦਾਂ ਦੀ ਹੀ ਵਰਡਿੰਗ ਹੈਗੀ ਹੈ ਕਿ ਤੁਸੀਂ ਮੇਰਾ ਸਭ ਕੁਝ ਹੋ, ਹਨਾ, ਮੈਂ ਤੁਹਾਡੇ ਲਈ ਲਾਈਕ ਅਮਰੀਕਾ ਕੀ, ਮੈਂ ਤਾਂ ਦੁਨੀਆ ਵੀ ਛੱਡ ਸਕਦੀ ਹਾਂ ਐਂਡ ਆਲ that stuff. ਤਾਂ ਉਹ ਛੱਡ ਕੇ ਫਿਰ ਇਹਨਾਂ ਨਾਲ ਇੱਥੇ ਆ ਗਈ ਸੀ। ਠੀਕ ਹੈ। ਤਾਂ ਛੇਵੇਂ ਦਾ ਉੱਤਰ ਆਏਗਾ ਸੂਰਜ ਭਾਨ। ਓਕੇ, ਇਹ ਜੀ ਐਕਚੁਅਲੀ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਚੇਅਰਮੈਨ ਐਂਡ ਵਾਈਸ ਚੇਅਰਮੈਨ ਸੀਗੇ, ਉਹਨਾਂ ਦੇ ਵਿੱਚੋਂ ਇੱਕ ਸੀਗੇ ਸੂਰਜ ਭਾਨ, ਤੇ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਇੱਥੇ ਆ ਕੇ ਕੰਮ ਕਰੋ। ਫਿਰ ਉਹਨਾਂ ਦੇ ਬਹੁਤ ਜ਼ਿਆਦਾ ਸਮਝਾਉਣ ਤੋਂ ਬਾਅਦ ਬਲਵੰਤ ਗਾਰਗੀ ਨੇ ਯੈਸ ਕੀਤਾ ਸੀਗਾ ਕਿ ਠੀਕ ਹੈ, ਮੈਂ ਤੇ ਪ੍ਰੋਫੈਸਰੀ ਕਰਨ ਵਾਸਤੇ ਆ ਜਾਣਾ, ਤੇ ਉੱਥੇ ਚਲੇ ਵੀ ਗਏ ਸੀ। ਠੀਕ ਹੈ, ਓਕੇ। ਹੁਣ ਯਾਨੀ ਕਿ ਇਹ ਕਿੱਥੇ ਪਹੁੰਚ ਗਏ ਆ ਤੁਸੀਂ ਦੇਖੋ, ਜਦੋਂ ਪੰਜਾਬ ਯੂਨੀਵਰਸਿਟੀ ਦੀ ਗੱਲ ਕੀਤੀ, ਯਾਨੀ ਕਿ ਇਹ ਚੰਡੀਗੜ੍ਹ ਆ ਚੁੱਕੇ ਆ ਆਪਣੀ ਵਾਈਫ ਦੇ ਨਾਲ। ਓਕੇ, ਹੁਣ ਇੱਥੇ ਹੀ ਇਹਨਾਂ ਦੇ ਬੱਚੇ ਪੈਦਾ ਹੁੰਦੇ ਨੇ, ਠੀਕ ਹੈ, ਇੱਕ ਬੇਟੀ ਤੇ ਇੱਕ ਬੇਟਾ। ਤੇ ਇੱਥੇ ਉਹੀ ਪੁੱਛਿਆ ਜਾ ਰਿਹਾ ਹੈ ਕਿ ਬਲਵੰਤ ਗਾਰਗੀ ਦੇ ਬੱਚਿਆਂ ਦਾ ਨਾਮ ਮੰਨੂ ਤੇ ਜੰਨਤ, ਸੋਨੂ ਤੇ ਇਨਾਇਤ, ਮੰਨੂ ਤੇ ਆਇਤ, ਸੋਨੂ ਤੇ ਜੰਨਤ। ਹਾਂਜੀ ਬਿੰਦੂ ਜੀ, ਕਾਫੀ ਦਿਨ ਬਾਅਦ ਲੱਗ ਰਹੀ ਹੈ ਕਲਾਸ। ਐਕਚੁਅਲੀ ਤੁਹਾਡਾ ਪੇਪਰ ਪੋਸਟਪੋਨ ਹੋ ਗਿਆ ਤਾਂ ਫਿਰ ਮੈਨੂੰ ਵੀ ਆਲਸ ਆ ਗਿਆ, ਮੈਂ ਕਿਹਾ ਚਲੋ ਥੋੜੇ ਦਿਨ ਰੈਸਟ ਮਾਰ ਲੈਂਦੇ ਆ। ਚਲੋ ਸੈਵਨਥ ਦੇ ਲਈ ਆਨਸਰ ਕਰੋ, ਕੀ ਆਏਗਾ? ਬਲਵੰਤ ਗਾਰਗੀ ਦੇ ਬੱਚਿਆਂ ਦਾ ਨਾਮ, ਬਿਲਕੁਲ ਠੀਕ ਕਿਹਾ। ਉਹ ਕਹਿੰਦੇ ਕਿ ਇੱਥੇ ਹੀ ਮੰਨੂ ਤੇ ਜੰਨਤ ਹੁੰਦੇ ਨੇ, ਤੇ ਫਿਰ ਇਹ ਉਹਨਾਂ ਵਾਸਤੇ ਇੱਕ ਆਇਆ ਵੀ ਰੱਖ ਲੈਂਦੇ ਨੇ, ਹਨਾ, ਕਿ ਉਹੀ ਸਾਰਾ ਕੁਝ ਦੇਖੇਗੀ, ਉਹੀ ਸੰਭਾਲਦੀ ਸੀ ਇਹਨਾਂ ਦੇ ਬੱਚਿਆਂ ਨੂੰ। ਓਕੇ, ਅੱਗੇ ਗਾਰਗੀ ਨੇ ਜਦੋਂ ਆਪਣੀ ਰਚਨਾ ਲੋਹਾ ਕੁੱਟ ਦਾ ਜ਼ਿਕਰ ਕੀਤਾ ਨੰਗੀ ਧੁੱਪ ਦੇ ਵਿੱਚ, ਤਾਂ ਉਹਦਾ ਵਰਣਨ ਕਰਦੇ ਹੋਏ ਐਨੇ ਹੋਰ ਨਾਟਕਕਾਰਾਂ ਦੇ ਬਾਰੇ ਵੀ ਗੱਲ ਕੀਤੀ ਸੀ। ਕੌਣ ਕੌਣ ਹੈ ਜੀ? ਆਈਸੀ ਨੰਦਾ, ਮੋਹਨ ਸਿੰਘ, ਦੋਨੋਂ, ਨਾਨਕ ਸਿੰਘ ਅਤੇ ਸਾਰੇ। ਪ੍ਰਸ਼ਨ ਨੰਬਰ ਅੱਠਵੇਂ ਦੇ ਲਈ ਉੱਤਰ ਕਰਨਾ ਹੈ, ਲੋਹਾ ਕੁੱਟ ਰਚਨਾ ਦਾ ਵਰਣਨ ਕਰਦੇ ਸਮੇਂ ਕਿਸ ਦੇ ਬਾਰੇ ਵਿੱਚ ਜ਼ਿਕਰ ਕੀਤਾ ਗਿਆ? ਕੁਐਸਚਨ ਦਾ ਨੰਬਰ ਜ਼ਰੂਰ ਪਾਓ ਬੱਚਾ।
ਤੁਹਾਡੇ ਵਿੱਚੋਂ ਵੈਸੇ T G T ਦਾ ਕਿਹਦਾ ਕਿਹਦਾ ਪੂਰੀ ਉਮੀਦ ਹੈ ਕਲੀਅਰ ਹੋਣ ਦਾ? ਅੱਠਵੇਂ ਦੇ ਲਈ ਡੀ ਨਹੀਂ, ਇਹ ਹੈਗਾ ਸੀ, ਯਾਨੀ ਕਿ ਆਈਸੀ ਨੰਦਾ ਤੇ ਮੋਹਨ ਸਿੰਘ। ਦੇਖੋ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਪਰਸਨ ਸੀਗੇ, ਹਨਾ? ਤਾਂ ਇਹਦੇ ਵਿੱਚ ਨਾ ਗਾਰਗੀ ਕਹਿੰਦਾ ਆ, ਲੋਹਾ ਕੁੱਟ ਦਾ ਵਰਣਨ ਕਰਦੇ ਹੋਏ ਕਹਿੰਦਾ ਆ ਕਿ ਬਈ ਇੰਨੇ ਵੱਡੇ ਕਲਾਕਾਰ ਸੀਗੇ ਉਸ ਟਾਈਮ ਦੇ, ਹਨਾ, ਰਾਈਟਰ ਸੀਗੇ, ਪਰ ਮੈਂ ਤਾਂ ਇਹਨਾਂ ਦੋਨਾਂ ਨੂੰ ਜਾਣਦਾ ਵੀ ਨਹੀਂ ਸੀ। ਐਕਚੁਅਲੀ ਜਿਹੜਾ ਗਾਰਗੀ ਸੀ ਨਾ, ਉਹ ਲਿਖਣਾ ਚਾਹੁੰਦਾ ਸੀਗਾ ਅੰਗਰੇਜ਼ੀ ਦੇ ਵਿੱਚ, ਪਰ ਉੱਨੀ ਸੌ ਚੁਤਾਲੀ ਤੱਕ ਇਹਨੂੰ ਬਹੁਤ ਜ਼ਿਆਦਾ ਪ੍ਰਸਿੱਧੀ ਮਿਲਣੀ ਸ਼ੁਰੂ ਹੋ ਗਈ ਸੀ, ਹਰ ਪਾਸੇ ਇਹਦੀਆਂ ਗੱਲਾਂ ਹੋਣ ਲੱਗ ਗਿਆ ਸੀ। ਤਾਂ ਫਿਰ ਇਸ ਨੂੰ ਲੱਗਣ ਲੱਗਿਆ ਕਿ ਨਹੀਂ, ਜੇ ਮੈਂ ਪੰਜਾਬੀ ਦੀ ਰਾਈਟਿੰਗ ਕਰੂੰਗਾ ਤਾਂ ਮੇਰੀ ਜ਼ਿੰਦਗੀ ਜ਼ਿਆਦਾ ਵਧੀਆ ਚੱਲੂਗੀ, ਹੈ ਨਾ? ਇਸ ਕਰਕੇ ਐਨੇ ਫਿਰ ਪੰਜਾਬੀ ਨੂੰ ਹੀ ਪੱਕਾ ਬਣਾ ਲਿਆ ਸੀਗਾ ਕਿ ਮੈਂ ਪੰਜਾਬੀ ਦੇ ਵਿੱਚ ਹੀ ਲਿਖਣਾ ਹੈ। ਓਕੇ, ਅੱਗੇ, ਗਾਰਗੀ ਨੇ ਕਿਸ ਯੂਨੀਵਰਸਿਟੀ ਵਿੱਚ ਨਾਟਕ ਦੇ ਪ੍ਰੋਫੈਸਰ ਵਜੋਂ ਕੰਮ ਕੀਤਾ? ਗੁਰੂ ਨਾਨਕ ਦੇਵ ਯੂਨੀਵਰਸਿਟੀ, ਸ਼ਿਮਲਾ ਯੂਨੀਵਰਸਿਟੀ, ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਜਾਂ ਫਿਰ ਪੰਜਾਬੀ ਯੂਨੀਵਰਸਿਟੀ? ਨਾਟਕ ਦੇ ਪ੍ਰੋਫੈਸਰ ਵਜੋਂ ਕੰਮ ਕੀਤਾ ਗਾਰਗੀ ਨੇ ਕਿਸ ਯੂਨੀਵਰਸਿਟੀ ਦੇ ਵਿੱਚ? ਹਾਂਜੀ, ਸ਼ਾਬਾਸ਼। ਚਲੋ, ਨਾਈਨਥ ਕੁਐਸਚਨ ਦੇ ਲਈ ਕੀ ਆਨਸਰ ਆਏਗਾ? ਹਮ ਯੈਸ, ਐਗਜ਼ੈਕਟਲੀ, ਇਹ ਹੈਗਾ ਆ ਡੀ, ਯਾਨੀ ਕਿ ਪੰਜਾਬੀ ਯੂਨੀਵਰਸਿਟੀ। ਐਬਸੋਲੂਟਲੀ ਰਾਈਟ ਨਾਰੂਟੋ ਜੀ, ਬਿਲਕੁਲ ਸਹੀ ਕਿਹਾ। ਇਹ ਜਦੋਂ ਆਪਾਂ ਬਲਵੰਤ ਗਾਰਗੀ ਨੂੰ ਬਤੌਰ ਸਾਹਿਤਕਾਰ ਪੜਿਆ ਹੋਇਆ ਮਾਸਟਰ ਕੇਡਰ ਦੇ ਵਿੱਚ, ਉਦੋਂ ਆਪਾਂ ਇਸ ਦੇ ਬਾਰੇ ਵਿੱਚ ਗੱਲ ਵੀ ਕੀਤੀ ਹੋਈ ਆ ਟੈਗੋਰ ਦੇ ਬਾਰੇ, ਰਾਈਟ? ਓਕੇ, ਜੀਨੀ ਨਾਲ ਵਿਆਹ ਤੋਂ ਬਾਅਦ ਗਾਰਗੀ ਦੀ ਜ਼ਿੰਦਗੀ ਵਿੱਚ ਕਿਹੜੀ ਲੜਕੀ ਆਈ? ਹੁਣ ਕੀ ਹੋ ਗਿਆ ਜੀ, ਜੀਨੀ ਦੇ ਨਾਲ ਇਹਦੀ ਮੈਰਿਜ ਹੋ ਗਈ ਆ ਤੇ ਦੋ ਬੱਚੇ ਹੋ ਗਏ ਨੇ, ਠੀਕ ਹੈ? ਤੇ ਜਦੋਂ ਇਹ ਆਪਣੇ ਨਾਟਕਾਂ ਦੇ ਵਿੱਚ ਇਹਨਾਂ ਨੇ ਪਾਰਟ ਵਗੈਰਾ ਕਰਨੇ ਸ਼ੁਰੂ ਕੀਤੇ, ਨਿਰਦੇਸ਼ਨ ਕਰਨਾ ਸਟਾਰਟ ਕੀਤਾ, ਤਾਂ ਉਸੇ ਹੀ ਟਾਈਮ ਦੇ ਵਿੱਚ ਇਹਨਾਂ ਦੀ ਲਾਈਫ ਦੇ ਵਿੱਚ ਇੱਕ ਹੋਰ ਲੜਕੀ ਆ ਜਾਂਦੀ ਹੈ ਤੇ ਇਹ ਉਹਦੇ ਵੱਲ ਅਟਰੈਕਟ ਹੋਣਾ ਸਟਾਰਟ ਹੋ ਜਾਂਦੇ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਦੋ ਕੁੜੀਆਂ ਦੇ ਵਿੱਚ ਹੀ ਪੂਰੀ ਦੀ ਪੂਰੀ ਸਵੈ ਜੀਵਨੀ ਖਤਮ ਹੋ ਜੂਗੀ, ਹੈਨਾ? ਤਾਂ ਇਹੀ ਹੋਇਆ ਆ ਕਿ ਇਸ ਟਾਈਮ ਦੇ ਉੱਪਰ ਹੁਣ ਇੱਕ ਨਵੀਂ ਲੜਕੀ ਦੀ ਲਾਈਫ ਦੇ ਵਿੱਚ ਆਂਦੀ ਹੈ ਤੇ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨਸ ਬਣ ਵੀ ਜਾਂਦੇ ਆ। ਤਾਂ ਦਸਵੇਂ ਦੇ ਲਈ ਕੀ ਨਾਮ ਆਏਗਾ? ਬਿਲਕੁਲ ਬੀ ਉੱਤਰ ਆਏਗਾ। ਰਾਜੀ ਨਾਮ ਦੀ ਲੜਕੀ ਹੁੰਦੀ ਹੈ ਜਿਹੜੀ ਕਿ ਇਹਦੀ ਲਾਈਫ ਦੇ ਵਿੱਚ ਆ ਜਾਂਦੀ ਹੈ, ਠੀਕ ਹੈ? ਤਾਂ ਰਾਜੀ ਤੇ ਇਹ ਦੋਨੋਂ ਲਾਈਕ, ਮਤਲਬ ਕਿ ਤੁਸੀਂ ਕਹਿ ਲਓ ਕਿ ਇਹ ਆਪ ਹੀ ਕਹਿੰਦਾ ਗਾਰਗੀ ਕਿ ਮੈਂ ਹੁਣ ਦੋਹਰੀ ਜ਼ਿੰਦਗੀ ਜੀਣ ਲੱਗ ਗਿਆ ਸੀ, ਇੱਕ ਪਾਸੇ ਜੀਨੀ ਦੇ ਨਾਲ ਤੇ ਦੂਸਰੇ ਪਾਸੇ ਰਾਜੀ ਨਾਲ, ਤੇ ਮੈਂ ਚਾਹੁੰਦੇ ਹੋਏ ਵੀ ਰਾਜੀ ਨੂੰ ਛੱਡ ਨਹੀਂ ਪਾ ਰਿਹਾ ਸੀ, ਚਾਹੇ ਮੈਨੂੰ ਪਤਾ ਵੀ ਸੀਗਾ ਕਿ ਇਹ ਗਲਤ ਹੈ। ਓਕੇ, ਅੱਗੇ, ਕਿਸ ਨਾਟਕ ਦੇ ਨਿਰਦੇਸ਼ਨ ਵਿੱਚ ਜਿੰਨੀ ਅਤੇ ਉਸ ਦੇ ਸਾਥੀਆਂ ਨੇ ਸੰਗੀਤ ਦੀ ਪੇਸ਼ਕਾਰੀ ਕੀਤੀ? ਗੁੱਡੀ ਦਾ ਘਰ, ਲੋਹਾ ਕੁੱਟ, ਕਾੜਨੀ, ਨੌਕਰਾਣੀਆਂ।
ਐਗਜ਼ੈਕਟਲੀ, ਬਿਲਕੁਲ ਸਹੀ ਕਿਹਾ। ਵੈਸੇ ਤਾਂ ਇਹਨਾਂ ਦੀ ਸਵੈ ਜੀਵਨੀ ਪੜ੍ਹੀ ਜਾ ਵੀ ਨਹੀਂ ਸਕਦੀ, ਬਹੁਤ ਅਜੀਬ ਜੀ ਵਰਡਿੰਗ ਹੈ ਉਹਦੇ ਵਿੱਚ। ਨਹੀਂ, ਉਸ ਤੋਂ ਬਾਅਦ ਫਿਰ ਲਾਈਕ ਜਿਨੀ ਦੀ ਲਾਈਫ ਦੇ ਵਿੱਚ ਵੀ ਕੋਈ ਹੋਰ ਲਾਈਕ ਆ ਜਾਊਗਾ, ਉਹਨਾਂ ਮਿਊਜ਼ਿਕ ਟੀਚਰ ਹੁੰਦਾ, ਕਿਉਂਕਿ ਜਿਨੀ ਐਕਚੁਅਲੀ ਬਹੁਤ ਵਧੀਆ ਵਾਇਲਨ ਵਜਾਉਂਦੀ ਹੁੰਦੀ ਆ ਐਂਡ ਮਿਊਜ਼ਿਕ ਦੇ ਵਿੱਚ ਉਹਦਾ ਬੜਾ ਇੰਟਰਸਟ ਹੁੰਦਾ ਆ, ਹਨਾ? ਐਗਜ਼ੈਕਟਲੀ, ਦੇਖ ਲਓ। ਚਲੋ, ਗਿਆਰ੍ਹਵੇਂ ਦੇ ਲਈ ਤੁਹਾਡਾ ਸੀ, ਡੀ, ਬੀ ਸਾਰੇ ਆ ਗਏ। ਇਸ ਦਾ ਉੱਤਰ ਹੈਗਾ ਗੁੱਡੀ ਦਾ ਘਰ। ਠੀਕ ਹੈ ਜੀ। ਐਕਚੁਅਲੀ ਗੁੱਡੀ ਦਾ ਘਰ ਜਦੋਂ ਇਹਨੇ ਨਿਰਦੇਸ਼ਿਤ ਕੀਤਾ ਸੀਗਾ, ਤਾਂ ਉਦੋਂ ਇਹਨੇ ਜੀਨੀ ਨੂੰ ਕਿਹਾ ਸੀਗਾ ਕਿ ਤੂੰ ਆਪਣੇ ਜਿਹੜੇ ਸਾਥੀਆਂ ਦੇ ਨਾਲ ਮਿਊਜ਼ੀਕਲ ਕੁਛ ਨਾ ਕੁਛ ਤਿਆਰ ਕਰਕੇ ਲੈ ਕੇ ਆਈ। ਤੇ ਫਿਰ ਨਾ ਜਦੋਂ ਉਸ ਨਾਟਕ ਦੀ ਸ਼ੁਰੂਆਤ ਹੋਣੀ ਸੀ, ਤਾਂ ਉਦੋਂ ਜਿਨੀ ਐਂਡ ਉਹਦੇ ਜਿਹੜੇ ਲਾਈਕ ਫਰੈਂਡਸ ਸੀਗੇ, ਸਾਰਾ ਮਿਊਜ਼ੀਕਲ ਗਰੁੱਪ, ਉਹ ਸਾਰੇ ਪਬਲਿਕ ਦੇ ਵਿੱਚ ਬੈਠ ਗਏ। ਹਲੇ ਨਾਟਕ ਸਟਾਰਟ ਨਹੀਂ ਸੀ ਹੋਇਆ ਨੇ, ਪਹਿਲਾਂ ਉਹਨਾਂ ਨੇ ਪਬਲਿਕ ਦੇ ਵਿੱਚ ਬੈਠੇ ਬੈਠੇ ਹੀ ਆਪਣੀ ਪਰਫਾਰਮੈਂਸ ਦਿੱਤੀ ਸੀਗੀ। ਓਕੇ, ਤੇ ਉਸ ਤੋਂ ਬਾਅਦ ਫਿਰ ਜਾ ਕੇ ਉਹਨਾਂ ਨੇ ਨਾਟਕ ਦੀ ਸ਼ੁਰੂਆਤ ਕੀਤੀ ਸੀ। ਓਕੇ, ਅੱਗੇ ਦੇਖੋ ਬਾਰ੍ਹਵਾਂ, ਬਲਵੰਤ ਗਾਰਗੀ ਨੇ ਆਪਣੀ ਸਵੈ ਜੀਵਨੀ ਵਿੱਚ ਕਿਸ ਨੇਤਾ ਦੇ ਵਿਰੋਧ ਵਜੋਂ ਕੱਢੇ ਜਾ ਰਹੇ ਜਲੂਸਾਂ ਬਾਰੇ ਗੱਲ ਕੀਤੀ? ਮਹਾਤਮਾ ਗਾਂਧੀ, ਇੰਦਰਾ ਗਾਂਧੀ, ਜੈ ਪ੍ਰਕਾਸ਼ ਨਾਰਾਇਣ, ਰਾਹੁਲ ਗਾਂਧੀ। ਦੇਖੋ ਬੱਚਾ, ਤੁਹਾਡਾ ਕੰਮ ਹੈ, ਤੁਹਾਡੇ ਸਿਲੇਬਸ 'ਚ ਹੈ, ਤੁਸੀਂ ਪੜ੍ਹਨਾ ਹੈ, that's it, ਬਸ ਬਾਹਲਾ ਸੀਰੀਅਸ ਨਾ ਲੈ ਲਿਓ। ਓਕੇ, ਚਲੋ ਬਾਰ੍ਹਵੇਂ ਦੇ ਲਈ ਉੱਤਰ ਕਰੋ, ਕੀ ਹੋਊਗਾ? ਪਹਿਲਾਂ ਤਾਂ ਮੈਂ ਸੋਚੀ ਜਾ ਰਹੀ ਸੀ ਕਿ ਮੈਨੂੰ ਇਹ ਕਰਵਾਉਣਾ ਵੀ ਚਾਹੀਦਾ ਟੌਪਿਕ ਕਿ ਨਹੀਂ, ਪਰ ਬੱਚਿਆਂ ਦੇ ਬਹੁਤ ਸਾਰੇ ਮੈਸੇਜ ਆਏ ਕਿ ਪਲੀਜ਼ ਕਰਵਾ ਦਿਓ, ਸਾਨੂੰ ਇਹਦੇ ਬਾਰੇ ਕੋਈ ਲੈਕਚਰ ਨਹੀਂ ਮਿਲ ਰਿਹਾ ਐਂਡ ਆਲ that stuff, ਇਸ ਕਰਕੇ ਮੈਨੂੰ ਕਰਵਾਉਣਾ ਪਿਆ। ਬਾਰ੍ਹਵੇਂ ਦਾ ਬੀ, ਬਹੁਤ ਵਧੀਆ, ਇੰਦਰਾ ਗਾਂਧੀ। ਤੁਹਾਨੂੰ ਪਤਾ ਹੀ ਹੋਣਾ ਐਮਰਜੈਂਸੀ ਵਾਲਾ ਟਾਈਮ, ਜਦੋਂ ਇੰਦਰਾ ਗਾਂਧੀ ਨੇ ਸਿਰਫ ਇਹ ਕਹਿ ਕੇ, ਤੁਹਾਨੂੰ ਪਤਾ ਨਾ ਕਿ ਐਕਚੁਅਲੀ ਐਮਰਜੈਂਸੀ ਅੱਜ ਦੀ ਡੇਟ ਦੇ ਵਿੱਚ ਤੁਸੀਂ ਕਦੀ ਵੀ ਇੰਟਰਨਲ ਡਿਸਟਰਬੈਂਸ, ਮਤਲਬ ਕਿ ਅੰਦਰੂਨੀ ਪ੍ਰੋਬਲਮਸ ਕਰਕੇ ਨਹੀਂ ਲਗਾ ਸਕਦੇ। ਹਾਂ, ਕੋਈ ਮੰਨ ਲਓ ਬਾਹਰੋਂ ਦੀ ਤੁਹਾਡੇ ਤੇ ਹਮਲਾ ਹੋ ਗਿਆ, ਜਾਂ ਮੰਨ ਲਓ ਜੀ ਕੋਈ ਫੌਜ ਦੇ ਵੱਲੋਂ ਹੀ ਮੰਨ ਲਓ ਤੁਹਾਡੇ ਅਗੇਂਸਟ ਕੁਝ ਹੋ ਗਿਆ, ਲਾਈਕ ਮਤਲਬ ਗਵਰਨਮੈਂਟ ਦੇ ਅਗੇਂਸਟ ਹੋ ਗਿਆ, ਹਨਾ, ਤਾਂ ਐਦਾਂ ਦੀਆਂ ਚੀਜ਼ਾਂ ਦੇ ਵਿੱਚ ਤਾਂ ਤੁਸੀਂ ਐਮਰਜੈਂਸੀ ਲਗਾ ਸਕਦੇ ਹੋ। ਬਟ ਐਮਰਜੈਂਸੀ ਦੇ ਵਿੱਚ ਇੱਕ ਟਾਈਮ ਕੀ ਹੋਇਆ ਸੀ, ਇੰਦਰਾ ਗਾਂਧੀ ਨੂੰ ਇਹ ਸੀਗਾ ਕਿ ਕਿਤੇ ਮੇਰਾ ਤਖਤ ਨਾ ਖੋਇਆ ਜਾਏ, ਹਨਾ, ਇਸ ਕਰਕੇ ਇਹਨਾਂ ਨੇ ਐਵੇਂ ਝੂਠੀ ਮੁੱਠੀ ਐਮਰਜੈਂਸੀ ਲਗਾ ਕੇ ਤੇ ਜਿਹੜੇ ਵੀ ਪਰਸਨ ਇਹਨਾਂ ਦੇ ਅਗੇਂਸਟ ਸੀਗੇ, ਐਂਟੀ ਸੀ, ਉਹਨਾਂ ਨੂੰ ਬਸ ਚੁੱਕ ਚੁੱਕ ਕੇ ਜੇਲ੍ਹਾਂ ਵਿੱਚ ਪਾ ਦਿੱਤਾ, ਕਿਉਂਕਿ ਐਮਰਜੈਂਸੀ ਦੇ ਟਾਈਮ ਦੇ ਉੱਪਰ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੁੰਦੀ ਸੀ ਪੁਲਿਸ ਨੂੰ ਕਿ ਬਈ ਅਸੀਂ ਕਾਹਦੇ ਲਈ ਕਿਸੇ ਨੂੰ ਅੰਦਰ ਪਾ ਰਹੇ ਹਾਂ। ਨਹੀਂ ਨਹੀਂ, ਉੱਨੀ ਸੌ ਚੁਰਾਸੀ ਤੋਂ ਤਾਂ ਬਹੁਤ ਪਹਿਲਾਂ ਦੀ ਗੱਲ ਆ ਗਈ, ਸੈਵਨਟੀਜ਼ ਵਿੱਚ ਚਲੇ ਜਾਓ, ਠੀਕ ਹੈ।
ਤਾਂ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਪਾਤਾ ਸੀਗਾ ਤਾਂ ਕਿ ਜੋ ਵੀ ਬਾਹਰ ਪ੍ਰੋਬਲਮਸ ਹੋ ਰਹੀਆਂ, ਉਹਨਾਂ ਨੂੰ ਸਨਬ ਕੀਤਾ ਜਾ ਸਕੇ, ਰਾਈਟ? ਤਾਂ ਫਿਰ ਨਾ ਉਸ ਟਾਈਮ ਦੇ ਉੱਪਰ ਹੀ ਐਕਚੁਅਲੀ ਲੋਕਾਂ ਨੇ ਇੰਦਰਾ ਗਾਂਧੀ ਦੇ ਅਗੇਂਸਟ ਬਹੁਤ ਸਾਰੇ ਜਲੂਸ ਨਿਕਾਲੇ ਸੀ। ਉਸੇ ਦੇ ਬਾਰੇ ਦੇ ਵਿੱਚ ਹੀ ਵਰਣਨ ਕੀਤਾ ਬਲਵੰਤ ਗਾਰਗੀ ਨੇ। ਤੇ ਇਹਦੇ ਅਗੇਂਸਟ ਐਕਚੁਅਲੀ ਇਹ ਜਿਹੜਾ ਮੋਰਚਾ ਸੀ ਨਾ, ਇਹ ਸ਼ੁਰੂ ਕੀਤਾ ਕਿੰਨੇ ਸੀ? ਜੈ ਪ੍ਰਕਾਸ਼ ਨਾਰਾਇਣ ਨੇ ਕੀਤਾ ਸੀਗਾ। ਓਕੇ, ਚਲੋ ਅੱਗੇ ਦੇਖੋ, ਤੇਰਵਾਂ ਪ੍ਰਸ਼ਨ, ਗਾਰਗੀ ਨੂੰ ਕਿਸ ਰੇਖਾ ਚਿੱਤਰ ਵਿੱਚ ਗਲਤ ਸ਼ਬਦਾਂ ਦੀ ਵਰਤੋਂ ਕਰਨ ਤੇ ਪੰਜਾਬੀ ਲਿਖਾਰੀ ਸਭਾ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ? ਕੇਸਰੋ, ਮਿਰਚਾਂ ਵਾਲਾ ਸਾਧ, ਕਾੜਨੀ, ਧੂਣੀ ਵਾਲੀ ਅੱਗ, ਧੂਣੀ ਦੀ ਅੱਗ, ਸੌਰੀ। ਹਾਂਜੀ, ਕਿਸ ਰੇਖਾ ਚਿੱਤਰ ਦੇ ਵਿੱਚ ਇਹਨਾਂ ਨੇ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਸੀ? ਯੈਸ, ਤੇਰਵੇਂ ਦੇ ਲਈ ਆ ਗਿਆ ਜੀ ਡੀ ਉੱਤਰ। ਚਲੋ ਦੇਖੀਏ, ਸੀ ਵੀ ਆ ਰਿਹਾ, ਬਿਲਕੁਲ ਸਹੀ। ਜਿਨ੍ਹਾਂ ਨੇ ਕਾੜਨੀ ਉੱਤਰ ਕੀਤਾ ਸਹੀ ਹੈ। ਐਕਚੁਅਲੀ ਇਹਨਾਂ ਨੇ ਇਹਦੇ ਵਿੱਚ ਬਿਲਕੁਲ ਹੀ ਡਾਇਰੈਕਟ ਕੁਝ ਗਲਤ ਵਰਡਸ ਜਿਹੜੇ ਆ ਉਹ ਯੂਜ਼ ਕੀਤੇ ਸੀਗੇ, ਓਕੇ, ਫॉर ਅ ਫੀਮੇਲ, ਹੈ ਨਾ? ਆਪਾਂ ਨੂੰ ਬਾਹਲਾ ਡਿਟੇਲ 'ਚ ਜਾਣ ਦੀ ਲੋੜ ਨਹੀਂ ਹੈ। ਤੇ ਇਸ ਕਰਕੇ ਫਿਰ ਉਦੋਂ ਨਾ ਸਪੈਸ਼ਲ ਬਹੁਤ ਵੱਡੇ ਵੱਡੇ ਉਸ ਟਾਈਮ ਦੇ ਜਿਹੜੇ ਰਾਈਟਰ ਸੀਗੇ, ਉਹਨਾਂ ਨੇ ਸਿਗਨੇਚਰਸ ਕੀਤੇ ਕਿ ਬਈ ਬਲਵੰਤ ਗਾਰਗੀ ਦੀ ਕੋਈ ਵੀ ਰਚਨਾ ਕਿਸੇ ਨਿਊਜ਼ਪੇਪਰ 'ਚ ਨਾ ਛਾਪੀ ਜਾਏ, ਕਿਸੇ ਮੈਗਜ਼ੀਨ 'ਚ ਨਾ ਛਾਪੀ ਜਾਏ, ਇਹਦੀ ਕੋਈ ਕਿਤਾਬ ਨਾ ਛਾਪੇ। ਮਤਲਬ ਕਿ ਬਹੁਤ ਹੀ ਜ਼ਿਆਦਾ ਅਗੇਂਸਟ ਇਹਦੇ ਚਲੇ ਗਏ ਸੀ ਸਾਰੇ ਜਣੇ। ਇਹ ਅਜੀਤ ਕੌਰ ਜੀ ਬਾਰੇ ਸੀ। ਐਗਜ਼ੈਕਟਲੀ, ਬਿਲਕੁਲ ਬੱਚੇ, ਤਾਂ ਹੀ ਤਾਂ ਨਾਰੂਟੋ ਜੀ, ਮੈਂ ਤਾਂ ਹੀ ਤਾਂ ਬਸ ਮੈਂ ਤਾਂ ਆਪਸ਼ਨ ਪਾਤੀਆਂ ਚਾਰੋਂ, ਕਿਉਂਕਿ ਮੇਰਾ ਮੇਨ ਮਕਸਦ ਹੈ ਤੁਹਾਨੂੰ ਕਾੜਨੀ ਤੱਕ ਲੈ ਕੇ ਜਾਣਾ, ਠੀਕ ਹੈ? ਤਾਂ ਇਹ ਅਜੀਤ ਕੌਰ ਬਾਰੇ ਸੀਗੇ ਤੇ ਉਹਦੇ ਵਿੱਚ ਇਹਨਾਂ ਨੇ ਕੁਝ ਗਲਤ ਵਰਡਿੰਗ ਯੂਜ਼ ਕੀਤੀ ਸੀ, ਜਿਸ ਦੇ ਕਰਕੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਸਾਹਮਣੇ ਆ ਕੇ ਪੇਸ਼ ਹੋਵੋ, ਠੀਕ ਹੈ ਜੀ, ਪੰਜਾਬੀ ਲਿਖਾਰੀ ਸਭਾ ਨੇ। ਤੇ ਤੁਸੀਂ ਦੇਖੋ, ਬਲਵੰਤ ਗਾਰਗੀ ਉੱਥੇ ਪੇਸ਼ ਵੀ ਨਹੀਂ ਹੋਣਗੇ। ਮਤਲਬ ਕਿ ਉਹ ਕਹਿੰਦਾ ਕਿ ਮੈਂ ਤਾਂ ਕੁਝ ਗਲਤ ਕਿਹਾ ਹੀ ਨਹੀਂ। ਬਲਵੰਤ ਗਾਰਗੀ ਨੇ ਆਪਦੀ ਸਵੈ ਜੀਵਨੀ 'ਚ ਸਪੈਸ਼ਲ ਲਿਖਿਆ ਹੈ ਕਿ ਮੇਰੀ ਕੋਈ ਗਲਤੀ ਨਹੀਂ ਹੈ, ਤੇ ਕਹਿੰਦੇ ਜਦੋਂ ਮੇਰੀ ਕੋਈ ਗਲਤੀ ਨਹੀਂ ਹੈ ਤੇ ਮੈਂ ਕਿਉਂ ਆਵਾਂ? ਤਾਂ ਇਸ ਲਈ ਉਹ ਗਏ ਵੀ ਨਹੀਂ ਸੀ। ਓਕੇ, ਚਲੋ ਅੱਗੇ। ਗਾਰਗੀ ਨੇ ਫਰਾਂਸ ਦੇ ਕਿਸ ਨਾਟਕਕਾਰ ਦਾ ਨਾਟਕ ਨੌਕਰਾਨੀਆਂ ਸਟੇਜ ਕੀਤਾ? ਨਹੀਂ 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 ਨਹੀਂ, ਕਾੜਨੀ ਹੈ, ਕਾੜਨੀ ਹੈ। ਜੀਨ ਰੇਸੀਨ ਜਾਂ ਯੈਨੇ, ਅਲੈਗਜ਼ੈਂਡਰ ਹਾਰਡੀ, ਵਿਕਟਰ ਹੂਗੋ। ਜੀ, ਉੱਤਰ ਕਰੋ ਚੌਦਵੇਂ ਪ੍ਰਸ਼ਨ ਦੇ ਲਈ, ਫਰਾਂਸ ਦੇ ਕਿਸ ਨਾਟਕਕਾਰ ਦਾ ਨਾਟਕ ਨੌਕਰਾਨੀਆਂ ਸਟੇਜ ਕੀਤਾ? Yes please.
ਚੌਦ੍ਹਵੇਂ ਦਾ ਡੀ। ਇਸ ਦਾ ਉੱਤਰ ਹੈਗਾ ਜੀ ਬੀ, ਯਾ ਯੈਨੇ। ਓਕੇ ਜੀ, ਤਾਂ ਇਹਦਾ ਨਾ ਨਾਟਕ ਵੀ ਯਾਦ ਰੱਖ ਲੈਣਾ, ਨੌਕਰਾਨੀਆਂ। ਓਕੇ, ਤਾਂ ਇਹਦੇ ਵਿੱਚ ਵੀ ਇਹਨਾਂ ਨੇ ਕੁਝ ਬੜੇ ਆਬਜੈਕਸ਼ਨੇਬਲ ਜੇ ਸੀਨ ਨੇ ਜਿਹੜੇ ਕਿ ਦਿਖਾਏ ਸੀਗੇ। ਕੋਈ ਵੀ ਪਰਸਨ, ਐਕਚੁਅਲੀ ਕੋਈ ਵੀ ਲੜਕੀ ਸਪੈਸ਼ਲੀ ਇਸ ਦੇ ਵਿੱਚ ਪਾਰਟ ਅਦਾ ਕਰਨ ਵਾਸਤੇ ਤਿਆਰ ਹੀ ਨਹੀਂ ਸੀਗੀ। ਫਿਰ ਇਹਨੇ ਪਤਾ ਨਹੀਂ ਕਿਸ ਤਰ੍ਹਾਂ ਬੜੀ ਮੁਸ਼ਕਿਲ ਦੇ ਨਾਲ ਦੋ ਫਰੈਂਡਸ ਨੂੰ ਮਨਾਇਆ ਸੀਗਾ ਕਿ ਉਹ ਇਹਦੇ ਉੱਪਰ ਖੇਡਣ, ਠੀਕ ਹੈ, ਇਸ ਨਾਟਕ ਨੂੰ ਖੇਡਣ। ਤਾਂ ਇਹ ਹੈਗਾ ਯਾ ਯੈਨੇ ਦਾ ਨਾਟਕ। ਅੱਗੇ, ਬਲਵੰਤ ਗਾਰਗੀ ਨੇ ਕਿਹਨਾਂ ਗੁਰੂ ਸਾਹਿਬਾਨਾਂ ਦੀ ਸ਼ਤਾਬਦੀ ਨੂੰ ਸਮਰਪਿਤ ਨਾਟਕ ਗਗਨ ਮੈਂ ਥਾਲ ਲਿਖਿਆ? ਇੱਕੋ ਹੀ ਵਧੀਆ ਗੱਲ ਜਿਹੜੀ ਪੂਰੀ ਸਵੈ ਜੀਵਨੀ 'ਚ ਤੁਹਾਨੂੰ ਮਿਲਦੀ ਹੈ, ਉਹ ਆਹੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਬੱਚੇ, ਵੈਸੇ ਵੀ ਤੁਸੀਂ ਸਾਰੇ ਬਹੁਤ ਮੈਚਿਓਰ ਹੋ, ਹਨਾ? ਹੁਣ ਛੋਟੇ ਬੱਚੇ ਤਾਂ ਹੈਗੇ ਨਹੀਂ, ਤਾਂ ਤੁਸੀਂ ਕਿਸ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਗੇਨ ਕਰਨਾ ਆ, ਉਹ ਤੁਸੀਂ ਸਮਝ ਸਕਦੇ ਹੋ। ਯੈਸ, ਤਾਂ ਆਪਾਂ ਗਲਤ ਵਰਡਸ ਨਹੀਂ ਯੂਜ਼ ਕਰਨੇ, ਠੀਕ ਹੈ? ਹਾਂ, ਗਲਤ ਨਹੀਂ ਬੋਲਣਾ। ਪੰਦਰਵੇਂ ਦੇ ਲਈ ਇਹ ਉੱਤਰ ਆਇਆ, ਬਿਲਕੁਲ ਇਹ ਹੈਗੇ ਆ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ। ਤੇ ਸਾਨੂੰ ਪਤਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਆਂਦੀ ਹੈ ਆਰਤੀ, ਹੈ ਨਾ? ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਤੇ ਉਹਦੇ ਨਾਲ ਹੀ ਤੁਸੀਂ ਯਾਦ ਰੱਖ ਸਕਦੇ ਹੋ, ਜਦੋਂ ਇਹਨਾਂ ਦੀ ਸ਼ਤਾਬਦੀ ਹੋਣੀ ਸੀ ਉਦੋਂ ਇਹਨਾਂ ਨੇ ਗਗਨ ਮੈਂ ਥਾਲ ਲਿਖਿਆ ਸੀਗਾ, ਤੇ ਫਿਰ ਇਸ ਨਾਟਕ ਨੂੰ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਖੇਡਿਆ ਵੀ ਗਿਆ, ਠੀਕ ਹੈ। ਅਗਲਾ, ਗਾਰਗੀ ਦੀ ਸਵੈ ਜੀਵਨੀ ਵਿੱਚ ਕਿਸ ਲਹਿਰ ਦਾ ਜ਼ਿਕਰ ਹੈ? ਕੂਕਾ ਲਹਿਰ, ਅਕਾਲੀ ਲਹਿਰ, ਗੁਰਦੁਆਰਾ ਸੁਧਾਰ ਲਹਿਰ ਜਾਂ ਫਿਰ ਨਕਸਲਵਾੜੀ ਲਹਿਰ? ਪ੍ਰਸ਼ਨ ਨੰਬਰ ਸੋਲ੍ਹਵੇਂ ਦੇ ਉੱਤਰ ਕਰੋ, ਕੀ ਹੋਏਗਾ? ਹਾਂ, ਬਿਲਕੁਲ ਮੈਚਿਓਰ ਪਰਸਨ ਦੀ ਤਰ੍ਹਾਂ ਬਿਹੇਵ ਕਰਨਾ ਆਪਾਂ, ਠੀਕ ਹੈ। ਚਲੋ, ਵੁੱਡ ਬੀ ਟੀਚਰਸ ਆ ਨਾ ਆਪਾਂ ਸਾਰੇ। ਸੋਲ੍ਹਵੇਂ ਦੇ ਲਈ ਡੀ, ਬਿਲਕੁਲ ਸਹੀ ਕਿਹਾ। ਐਕਚੁਅਲੀ ਜਦੋਂ ਯੂਨੀਵਰਸਿਟੀ ਵਿੱਚ ਰਹਿੰਦਾ ਸੀਗਾ, ਐਕਚੁਅਲੀ ਉੱਥੇ ਨਾ ਇੱਕ ਹੋਸਟਲ ਦੇ ਵਿੱਚ ਇੱਕ ਲੜਕੇ ਦਾ ਕਤਲ ਹੋ ਗਿਆ ਸੀਗਾ, ਹਨਾ? ਤੇ ਉਹ ਇਹਨੇ ਇਹੀ ਕਿਹਾ ਸੀ ਵੀ ਇਹ ਨਕਸਲਵਾੜੀ ਲਹਿਰ ਦੇ ਕਰਕੇ ਹੀ ਐਕਚੁਅਲੀ ਇਹ ਵਾਲਾ ਕਤਲ ਹੋਇਆ। ਉਸ ਦੇ ਬਾਰੇ ਵਿੱਚ ਥੋੜਾ ਜਿਹਾ ਇਹਨਾਂ ਨੇ ਜ਼ਿਕਰ ਕੀਤਾ। ਅੱਗੇ, ਓਕੇ, ਹਾਂਜੀ, ਤਾਂ ਇੱਥੇ ਹੋ ਜਾਂਦਾ ਹੈ ਜੀ ਅੱਜ ਦਾ ਲੈਕਚਰ ਓਵਰ। I hope ਤੁਹਾਨੂੰ ਲੈਕਚਰ ਸਮਝ ਵੀ ਆ ਗਿਆ ਹੋਊਗਾ। ਹੁਣ ਜੇਕਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਇੱਕ ਸਤੰਬਰ ਨੂੰ ਸ਼ੁਰੂ ਹੋਣ ਵਾਲੇ ਪੰਜਾਬੀ ਹਿਸਟਰੀ, ਪੋਲੀਟੀਕਲ ਸਾਇੰਸ ਦੇ ਬੈਚਸ ਵਿੱਚੋਂ ਕੁਝ ਵੀ ਜੁਆਇਨ ਕਰਨਾ ਚਾਹੁੰਦਾ ਹੈ, ਮਾਸਟਰ ਕੇਡਰ, ਲੈਕਚਰਰ ਜਾਂ ਫਿਰ ਲਾਈਕ ਹਰਿਆਣਾ ਦਾ ਜਿਹੜਾ ਹੈ ਨਾ ਪੀਸੀਐਸ ਦਾ ਐਗਜ਼ਾਮ, ਤਾਂ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਤੇ ਮੈਨੂੰ ਪਲੀਜ਼ ਇੱਕ ਚੀਜ਼ ਹੋਰ ਦੱਸਣਾ, ਕਿਉਂਕਿ ਇੱਥੇ ਜ਼ਿਆਦਾ ਡੀ ਟ੍ਰਿਪਲ ਐਸ ਬੀ ਵਾਲੇ ਸਟੂਡੈਂਟਸ ਬੈਠੇ ਹੋਏ ਨੇ, ਤੁਹਾਡੇ ਸਿਲੇਬਸ ਦੇ ਵਿੱਚ ਦੀਵਾਨ ਸਿੰਘ ਕਾਲੇ ਪਾਣੀ ਨੂੰ ਬਤੌਰ ਵਾਰਤਕਕਾਰ ਦਿਖਾਇਆ ਗਿਆ ਤੇ ਇੱਕ ਉਹਨਾਂ ਦੀ ਸਵੈ ਜੀਵਨੀ ਬੋਲੀ ਗਈ ਹੈ ਜੀ, ਬਈ ਇਹਦੇ ਬਾਰੇ ਦੱਸੋ। ਕੀ ਮੈਨੂੰ ਕੋਈ ਦੱਸ ਸਕਦਾ ਹੈ ਕਿ ਇਹਨਾਂ ਦੋਨਾਂ ਚੀਜ਼ਾਂ ਬਾਰੇ ਤੁਹਾਨੂੰ ਕਿਤੋਂ ਵੀ ਕੁਝ ਆਈਡੀਆ ਮਿਲਿਆ?
ਦੱਸੋ। ਹਾਂਜੀ, ਬੋਲੋ। ਕੀ ਤੁਹਾਨੂੰ ਇਹਨਾਂ ਦੋਨਾਂ ਚੀਜ਼ਾਂ ਬਾਰੇ ਕੋਈ ਵੀ ਆਈਡੀਆ ਮਿਲਿਆ? ਬਸ ਇੰਨੇ ਖੁਸ਼ ਵੀ ਨਾ ਹੋਵੋ। ਹਾਂਜੀ, ਕੱਲ ਨੈਟ ਦਾ ਐਗਜ਼ਾਮ ਹੈਗਾ। ਨਹੀਂ, ਸਵੈ ਜੀਵਨੀ ਕਿਹੜੀ ਹੈ ਇਹਨਾਂ ਦੀ? ਇੱਕ ਵਾਰੀ ਪਲੀਜ਼ ਮਨਵੀਰ ਜੀ ਮੈਨੂੰ ਦੱਸਣਾ। ਇਹਨਾਂ ਦੇ ਬਾਰੇ ਦੇ ਵਿੱਚ ਤਾਂ ਜੀਵਨੀ ਲਿਖੀ ਗਈ ਹੈ, ਪਰ ਸਵੈ ਜੀਵਨੀ ਤਾਂ ਨਹੀਂ ਹੈ। ਕੱਲ ਦਾ ਜਿਨ੍ਹਾਂ ਦਾ ਵੀ ਨੈਟ ਦਾ ਐਗਜ਼ਾਮ ਹੈਗਾ, ਉਹਨਾਂ ਨੂੰ very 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 all the best, ਹਨਾ। ਹੋਰ ਇਹਨਾਂ ਬਾਰੇ ਕੁਝ ਨਹੀਂ ਪਤਾ। ਮੈਨੂੰ ਤਾਂ ਐਂ ਲੱਗਦਾ ਕਿ ਬਸ ਇਹ D triple S B ਦਾ ਜਿੰਨੇ ਸਿਲੇਬਸ ਬਣਾਇਆ ਹੋਣਾ ਨਾ, ਉਹ ਪਤਾ ਨਹੀਂ ਕਿੱਦਾਂ ਰਾਤ ਨੂੰ ਸੁਪਨਾ ਲੈ ਕੇ ਸਵੇਰੇ ਉੱਠੇ ਹੋਣੇ ਆ ਤੇ ਉਹਨਾਂ ਨੇ ਬਸ ਐਵੇਂ ਜੋ ਹੱਥ ਵਿੱਚ ਆਇਆ ਉਹ ਲਿਖੀ ਗਏ, ਲਿਖੀ ਗਏ। ਹਾਂ, ਇੱਕ ਸੁਨਹਿਰੀ ਦਿਲ ਇਹਨਾਂ ਦੀ ਜੀਵਨੀ ਹੈ, ਹਨਾ, ਸਵੈ ਜੀਵਨੀ ਨਹੀਂ ਹੈ। ਐਗਜ਼ੈਕਟਲੀ। ਚਲੋ ਠੀਕ ਹੈ ਜੀ, ਕੱਲ ਦੇ ਐਗਜ਼ਾਮ ਦੇ ਲਈ very very all the best and ਬਹੁਤ ਵਧੀਆ ਕਰਕੇ ਆਇਓ। ਪਰਮਾਤਮਾ ਕਰੇ ਤੁਹਾਡਾ ਪੇਪਰ ਕਲੀਅਰ ਹੋ ਜੇ। ਤੇ ਜਿਹੜੇ ਦਸੰਬਰ ਦੇ ਵਿੱਚ ਪੇਪਰ ਨੂੰ ਕਰਨਾ ਚਾਹੁੰਦੇ ਨੇ ਤੇ ਅਗਰ ਉਹ ਚਾਹੁੰਦੇ ਹੈ ਕਿ ਬਈ ਉਹਨਾਂ ਨੂੰ ਬੈਚ ਚਾਹੀਦਾ ਹੈ, ਤਾਂ ਤੁਹਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਨੈਟ ਦੀ ਤਿਆਰੀ ਕਰਵਾਈ ਜਾਊਗੀ, ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ, ਠੀਕ ਹੈ। ਤਾਂ ਅਗਰ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। ਇਹਨਾਂ ਸ਼ਬਦਾਂ ਦੇ ਨਾਲ thank you so very much, good night. ਕੱਲ ਮਿਲਦੇ ਹਾਂ ਸਵਾ ਨੌ ਵਜੇ। Bye then.